ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਤੇ ਅੱਜ ਮੇਰਾ ਇੱਥੇ ਆਉਣ ਦਾ ਅੱਜ ਮੇਨ ਮਕਸਦ ਇਹ ਆ ਵੀ ਜਿਸ ਤਰ੍ਹਾਂ ਪਿਛਲੇ ਆਪਾਂ ਪਹਿਲੀ ਤਰੀਕ ਨੂੰ ਕੀਤੀ ਸੀਗੀ ਵਾਰਤਾਲਾਪ ਝੋਨੇ ਦੀਆਂ ਕਿਸਮਾਂ ਸੰਬੰਧੀ, ਉਹ ਤਕਰੀਬਨ ਜਿੱਥੇ ਤੱਕ ਆਪਣੇ ਬੀਜਾਂ ਦੀ ਕਹਿ ਲਓ ਤੁਸੀਂ ਵਿਕਰੀ ਦਾ ਸੰਬੰਧ, ਆਲਮੋਸਟ ਆਪਾਂ ਹੁਣ ਕੰਪਲੀਸ਼ਨ ਵੱਲ ਨੂੰ ਵੱਧ ਰਹੇ ਹਾਂ। ਤੇ ਜਿਸ ਤਰ੍ਹਾਂ ਕਣਕ ਦੀ ਗੱਲ ਕੀਤੀ ਸੀ, ਕਣਕ ਦਾ ਐਤਕੀ ਬੜਾ ਰਿਕਾਰਡ ਪ੍ਰੋਡਕਟੀਵਿਟੀ ਹੋਈ ਆ, 54 ਮਣ ਕਿੱਲੇ ਦੀ ਤੁਸੀਂ ਕਹਿ ਲਓ। ਤੇ ਇਸੇ ਤਰ੍ਹਾਂ ਜਿਹੜੀ ਕਿ ਪਿੱਛੇ 52 ਦਾ ਰਿਕਾਰਡ ਸੀਗਾ, ਉਹ ਆਪਾਂ ਰਿਕਾਰਡ ਐਤਕੀ ਤੋੜਤਾ। ਤੇ ਝੋਨੇ ਦੀ ਜਦੋਂ ਗੱਲ ਕਰਦੇ ਹਾਂ, ਜਿਹੜਾ ਤਕਰੀਬਨ ਹੁਣ ਆਪਣਾ ਤੁਹਾਡੀ ਜਿਹੜੀ ਝੋਨੇ ਦੀ ਆ ਪਨੀਰੀ ਦੀ ਲਵਾਈ ਆ ਪੂਰੇ ਜ਼ੋਰਾਂ ਤੇ ਆ। ਤੇ ਉਹਦੇ ਖਾਸ ਜਿਹੜਾ ਧਿਆਨ ਰੱਖਣ ਦੀ ਗੱਲ ਹੈਗੀ ਆ ਵੀ ਪਹਿਲਾਂ ਜਿਹੜਾ ਝੋਨੇ ਦਾ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਜਿਹੜੇ ਯੂਨੀਵਰਸਿਟੀ ਨੇ ਇਸ ਵਾਰ ਤਕਰੀਬਨ 21,000 ਕੁਇੰਟਲ ਬੀਜ ਬਣਾਇਆ ਸੀ ਪਰਮਲ ਕਿਸਮਾਂ ਦਾ, ਤੇ ਉਹਦੇ ਵਿੱਚੋਂ ਤਕਰੀਬਨ 20,000 ਕੁਇੰਟਲ, 94-95% ਜਿਹੜਾ ਬੀਜ ਹੈਗਾ ਪਰਮਲ ਦਾ, ਉਹ ਵਿਕ ਚੁੱਕਿਆ। ਤੇ ਉਹਦੇ ਵਿੱਚੋਂ ਮੁੱਖ ਕਿਸਮ ਦੀ ਗੱਲ ਕਰਾਂ ਤਾਂ ਉਹ PR 126, ਪਿਛਲੇ ਸਾਲ ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਸੀ ਉਹਨੂੰ, ਤੇ ਉਹ PR 126 ਕਿਸਮ ਆ ਜਿਹੜੀ, ਉਹਦਾ ਤਕਰੀਬਨ ਐਤਕੀ 7400-7500 ਕੁਇੰਟਲ ਬੀਜ ਬਣਾਇਆ ਸੀ, ਤਕਰੀਬਨ ਉਹਦਾ ਸਾਰਾ ਬੀਜ ਵਿਕ ਚੁੱਕਿਆ। ਹੁਣ ਬੀਜ ਕਿਤੇ ਤੁੱਤ ਛੁੱਟ ਆਪਣੇ ਕੇਂਦਰ ਨੇ ਅਸੀਂ 35 ਦੇ ਤਕਰੀਬਨ ਆਪਣੇ ਜਿਹੜੇ ਹੈਗੇ ਨੇ ਵਿਕਰੀ ਕਾਊਂਟਰ ਸਥਾਪਿਤ ਕੀਤੇ ਸੀ ਹਰ ਜ਼ਿਲ੍ਹੇ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਦੇ ਤਕਰੀਬਨ ਕਿਤੇ ਮਾੜਾ ਮੋਟਾ ਕਿਤੇ ਭਲਾ ਰਹਿ ਗਿਆ, ਬਾਕੀ ਸਾਰਾ 126 ਦਾ ਬੀਜ ਆ ਉਹ ਪੂਰਨ ਤੌਰ ਤੇ ਵਿਕ ਚੁੱਕਿਆ। ਉਸ ਤੋਂ ਬਿਨਾਂ ਹੁਣ ਜਿਹੜਾ ਮਾੜਾ ਮੋਟਾ ਬੀਜ ਆ ਉਹ ਕਿਤੇ 31 ਦਾ ਰਹਿ ਗਿਆ, ਕਿਤੇ 32 ਦਾ ਰਹਿ ਗਿਆ, ਥੋੜ੍ਹਾ ਮੋਟਾ ਬੀਜ ਕਹਿ ਲਓ ਰਹਿ ਗਿਆ। ਤਕਰੀਬਨ 92-93% ਆਪਣੇ ਬੀਜ ਦੀ ਵਿਕਰੀ ਹੋ ਚੁੱਕੀ ਆ। ਇਸੇ ਤਰ੍ਹਾਂ ਬਾਸਮਤੀ ਦੀ ਗੱਲ ਆ, ਬਾਸਮਤੀ ਤਕਰੀਬਨ 80% ਵਿਕਰੀ ਹੋ ਚੁੱਕੀ ਆ। ਸੋ ਜਿਹੜਾ ਹੁਣ ਮੇਨ ਮਕਸਦ ਆਪਣਾ ਇਹ ਸੀ ਵੀ ਆਪਾਂ ਝੋਨੇ ਦੀਆਂ ਜਿਹੜੀਆਂ ਕਿਸਮਾਂ ਨੇ, ਘੱਟ ਸਮਾਂ ਲੈਣ ਵਾਲੀਆਂ, ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ, ਉਹਨਾਂ ਨੂੰ ਆਪਾਂ ਕਾਸ਼ਤ ਕਰੀਏ ਤੇ ਉਹਨਾਂ ਦੇ ਤੁਸੀਂ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਹੈ। ਜਿਸ ਤਰ੍ਹਾਂ ਦੱਸਿਆ ਗਿਆ ਵੀ ਪਿਛਲੇ ਵਾਰੀ ਜਿਹੜਾ ਪਿਛਲਾ ਸਾਲ ਲੰਘਿਆ ਸੀ, ਤਕਰੀਬਨ 90% ਜਿਹੜਾ ਰਕਬਾ ਸੀਗਾ ਉਹ ਘੱਟ ਸਮਾਂ ਲੈਣ ਵਾਲੀਆਂ ਜਾਂ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਥੱਲੇ ਸੀ। ਜਿਹੜਾ ਕਿਸੇ ਟਾਈਮ 2011-12 ਦੇ ਵਿੱਚ ਤਕਰੀਬਨ 60-65% ਰਕਬਾ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਥੱਲੇ ਹੁੰਦਾ ਸੀ ਤੇ ਹੁਣ ਸਿਰਫ 10% ਰਕਬਾ ਜਿਹੜਾ ਕਿ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਥੱਲੇ ਰਹਿ ਗਿਆ। ਸੋ ਮੈਨੂੰ ਪੂਰਨ ਆਸ ਆ ਕਿ ਇਸ ਵਾਰ ਉਹ ਰਕਬਾ ਵੀ ਤੁਸੀਂ ਸਹਿਯੋਗ ਦੇਵੋਗੇ ਤਾਂ ਕਿ ਜਿਹੜਾ ਆਪਣਾ ਕੁਦਰਤੀ ਸੋਮਾ, ਖਾਸ ਕਰਕੇ ਪਾਣੀ ਦੀ ਗੱਲ ਚੱਲਦੀ ਹੈ, ਪਾਣੀ ਜਲ ਹੈ ਤਾਂ ਜੀਵਨ ਹੈ, ਤੇ ਆਪਾਂ ਉਹ ਕਿਸਮਾਂ ਕਾਸ਼ਤ ਕਰਾਂਗੇ। ਤੇ ਉਹ ਖਾਸ ਜਿਹੜੀ ਗੱਲ ਹੈਗੀ ਆ, ਜਿਸ ਤਰ੍ਹਾਂ ਦਰਮਿਆਨਾ ਸਮਾਂ ਲੈਣੀਆਂ ਕਿਸਮਾਂ, ਅਸੀਂ ਤਕਰੀਬਨ ਯੂਨੀਵਰਸਿਟੀ ਸਿਫਾਰਸ਼ ਕਰਦੀ ਆ ਵੀ ਉਹ 15 ਜਾਂ 20 ਤਰੀਕ ਦੇ ਲਾਗੇ ਚਾਗੇ ਆਪਾਂ ਉਹਨਾਂ ਦੀ ਪਨੀਰੀ ਬੀਜੀਏ, ਤਾਂ ਕਿ ਉਹਨਾਂ ਦਾ ਪੱਕਣ ਦਾ ਜਿਹੜਾ ਬੂਰ ਪੈਂਦਾ ਜਾਂ ਨਿੱਸਰਦਾ ਝੋਨਾ, ਉਹ ਬਾਰਿਸ਼ਾਂ ਵਿੱਚ ਨਾ ਆਵੇ। ਤੇ ਉਹਦੇ ਲਈ 15-20 ਤਰੀਕ ਬਹੁਤ ਢੁਕਵੀਂ ਹੈ। ਤੇ ਹੁਣ ਮੈਨੂੰ ਆਸ ਆ ਵੀ ਇਹਨਾਂ ਦਿਨਾਂ ਦੀ ਪਨੀਰੀ ਬੀਜ ਲਓਗੇ। ਤੇ ਦੂਸਰਾ ਦੇਖਣ 'ਚ ਇਹ ਆ, ਜਿਹੜੀਆਂ ਕਿਸਮਾਂ ਦਰਮਿਆਨਾ ਸਮਾਂ ਲੈਂਦੀਆਂ ਨੇ, ਚਾਹੇ 14 ਹੈ, 21 ਹੈ, 31 ਹੈ, 32 ਹੈ, ਇਹਨਾਂ ਦਾ ਜਿਹੜਾ ਤਕਰੀਬਨ ਪੱਕਣ ਦਾ ਸਮਾਂ, ਪਨੀਰੀ ਬੀਜਣ ਦਾ ਸਮਾਂ 15 ਤੋਂ 20 ਮਈ ਦੇ ਦਰਮਿਆਨ ਹੁੰਦਾ ਹੈ ਤੇ ਈਵਨ 25 ਤੱਕ ਵੀ ਬੀਜ ਸਕਦੇ ਹਾਂ। ਤੇ ਉਹ ਪਿਛਲੇ ਸਮੇਂ 'ਚ ਦੇਖਿਆ ਗਿਆ ਵੀ 2022 ਦੇ ਵਿੱਚ ਇਹ ਮਧਰੇਪਣ ਦੀ ਸ਼ਿਕਾਇਤ ਆਈ ਸੀ। ਉਸ ਜਦੋਂ ਵੱਖਰੇ ਵੱਖਰੇ ਸਰਵੇ ਕੀਤੇ ਸਾਰੇ ਪੰਜਾਬ ਦੇ ਵਿੱਚ, ਉੱਥੇ ਇਹ ਪਾਇਆ ਗਿਆ ਵੀ ਜਿਹੜੇ ਬੌਣਾ ਰੋਗ ਸੀ, ਇਹ ਉੱਥੇ ਪਾਇਆ ਗਿਆ ਜਿੱਥੇ ਪਨੀਰੀਆਂ ਅਗੇਤੀਆਂ ਬੀਜੀਆਂ ਸੀ। ਸੋ ਅਸੀਂ ਤੁਹਾਨੂੰ ਪਹਿਲਾਂ ਵੀ ਗੁਜ਼ਾਰਿਸ਼ ਕਰਦੇ ਰਹੇ ਹਾਂ, ਮੈਨੂੰ ਲੱਗਦਾ ਪੂਰਨ ਤੁਸੀਂ ਆਸ ਹੈ ਵੀ ਉਸ ਚੀਜ਼ ਨੂੰ ਬਹੁਤ ਮੱਦੇਨਜ਼ਰ ਰੱਖਿਆ ਹੋਏਗਾ, ਪਨੀਰੀਆਂ ਅਗੇਤੇ ਤੁਸੀਂ ਨਹੀਂ ਬੀਜੀਆਂ, ਤਾਂ ਕਿ ਜਿਹੜਾ ਉਹ ਉਸ ਰੋਗ ਤੋਂ ਵੀ ਬਚਾਅ ਹੋ ਸਕੇ। ਉਸ ਤੋਂ ਖਾਸ ਮੇਨ ਗੱਲ ਇੱਕ ਆਉਂਦੀ ਹੈ ਵੀ ਜਿਹੜਾ ਪੱਕਣ ਦਾ ਸਮਾਂ, ਉਹ ਤੁਹਾਡਾ ਉਸ ਸਮੇਂ ਕਿੰਨੀ ਨਮੀ ਹੈ ਮਾਤਰਾ, ਮੌਸਮ 'ਚ ਕਿੰਨੀ ਨਮੀ ਹੈ, ਤੇ ਉਹਦੇ ਵਿੱਚ ਤਾਂ ਕਿ ਜਿਹੜਾ ਮਿਲਿੰਗ ਆ, ਕੁਆਲਿਟੀ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਜਿਹੜੀ ਪੱਕਣ ਦੇ ਸਮੇਂ ਤੇ ਤਾਪਮਾਨ ਹੈ। ਸੋ ਅਸੀਂ ਇੱਕ ਤਜਰਬਾ ਕੀਤਾ, ਖਾਸ ਕਰਕੇ 126 ਵੈਰਾਈਟੀ ਦੇ ਕੀਤਾ ਖਾਸ ਕਰਕੇ। ਉੱਥੇ ਅਸੀਂ 7 ਤਰੀਕਾਂ ਦੇ, ਮੈਂ ਗੁਜ਼ਾਰਿਸ਼ ਕਰਾਂਗਾ ਆਪਣੇ ਇੱਥੇ ਤੁਹਾਨੂੰ ਸਲਾਈਡ ਵੀ ਦਿਖਾਵਾਂਗੇ, ਤੇ ਉਹਦੇ ਵਿੱਚ ਅਸੀਂ 15 ਜੂਨ ਨੂੰ ਲਾਈ 126, 25 ਨੂੰ ਲਾਈ, 5 ਜੁਲਾਈ ਨੂੰ ਲਾਈ, 15 ਜੁਲਾਈ ਨੂੰ ਲਾਈ, 25 ਜੁਲਾਈ ਨੂੰ, 5 ਅਗਸਤ ਨੂੰ ਤੇ 15 ਅਗਸਤ ਨੂੰ। ਉੱਥੇ ਇਹ ਦੇਖਣ 'ਚ ਜਿਹੜਾ ਝਾੜ ਸੀਗਾ, ਉਹ 25 ਜੂਨ, 5 ਜੁਲਾਈ ਤੇ 15 ਜੁਲਾਈ, ਇਹਨਾਂ ਦੇ ਤਕਰੀਬਨ 33-34 ਮਣ ਆਪਣੇ ਕੁਇੰਟਲ ਪ੍ਰਤੀ ਕਿੱਲਾ ਝਾੜ ਆਇਆ। ਜਿਹੜੇ ਇਹ ਤਿੰਨ ਤਰੀਕਾਂ ਸੀਗੀਆਂ, 25 ਜੂਨ, 5 ਜੁਲਾਈ ਤੇ 15 ਜੁਲਾਈ। ਤੇ ਇਹਨਾਂ ਕਿਸਮਾਂ ਦੇ ਜਦੋਂ ਮੋਇਸਚਰ ਦੀ ਨਮੀ ਸੀ ਜਿਹੜੀ ਦਾਣਿਆਂ ਵਿੱਚ, ਉਹ ਤਕਰੀਬਨ 17 ਤੋਂ ਲੈ ਕੇ 22% ਦੇ ਦਰਮਿਆਨ ਸੀਗੀ। ਜਦੋਂ ਗੱਲ ਕਰਦੇ ਉਹਦੀ ਫਿਰ ਮਿਲਿੰਗ ਦੀ ਗੱਲ, ਕੁਆਲਿਟੀ ਗੱਲ ਕਰਦੇ ਹਾਂ, ਜਿਹੜਾ ਝੋਨਾ 15 ਜੂਨ ਨੂੰ ਲਾਇਆ ਸੀ, ਉਹ ਜਦੋਂ 26, ਉਹ ਜਦੋਂ ਆਪਾਂ ਵੱਢਿਆ, ਉਹ ਤਕਰੀਬਨ 15 ਜੂਨ ਨੂੰ ਲਾਇਆ, 15 ਸਤੰਬਰ ਦੇ ਲਾਗੇ ਜਾਗੇ ਉਹਦੀ ਆ ਜਾਂਦੀ ਆ, ਪਕਾਈ ਹੋ ਜਾਂਦੀ ਆ। ਉਸ ਸਮੇਂ ਮੌਸਮ 'ਚ ਥੋੜ੍ਹੀ ਨਮੀ ਵੀ ਜ਼ਿਆਦਾ ਹੁੰਦੀ ਆ ਤੇ ਉਸ ਟਾਈਮ ਟੈਂਪਰੇਚਰ ਥੋੜ੍ਹਾ ਜਿਹਾ ਹਾਈ ਹੁੰਦਾ। ਉਹਦੇ ਕਰਕੇ ਜਿਹੜੇ ਕਹਿ ਲਓ ਤੁਸੀਂ ਚੌਲਾਂ ਦੀ ਰਿਕਵਰੀ ਆ, ਕੁੱਲ ਚੌਲਾਂ, ਸਾਬਤ ਚੌਲਾਂ ਦੀ, ਉਹ 55-56% ਆਉਂਦੀ ਆ। ਪਰੰਤੂ ਜਦੋਂ ਅਸੀਂ 25 ਜੂਨ ਤੋਂ ਲੈ ਕੇ 15 ਜੁਲਾਈ ਦੇ ਦਰਮਿਆਨ ਲਾਉਂਦੇ ਹਾਂ, ਤਾਂ ਇਹੀ ਰਿਕਵਰੀ 60 ਤੋਂ ਲੈ ਕੇ 62% ਤੱਕ ਚਲੇ ਜਾਂਦੀ ਆ, ਕੁੱਲ ਚੌਲਾਂ ਦੀ ਰਿਕਵਰੀ, ਸਾਬਤ ਚੌਲਾਂ ਦੀ। ਕੁੱਲ ਚੌਲ ਤਾਂ ਤੁਹਾਡੇ ਤਕਰੀਬਨ 68-69% ਆਉਂਦੇ ਨੇ, ਪਰ ਜਿਹੜੀ ਸਾਬਤ ਚੌਲ ਦੀ ਰਿਕਵਰੀ ਆ, ਉਹ ਆਪਣੇ 25 ਜੂਨ ਤੋਂ ਲੈ ਕੇ 15 ਜੁਲਾਈ ਦੇ ਦਰਮਿਆਨ ਉਹ 60-62% ਸਾਬਤ ਚੌਲਾਂ ਦੀ ਰਿਕਵਰੀ ਆ ਜਾਂਦੀ ਆ, ਜਦੋਂ ਕਿ ਅਸੀਂ ਦੇਣੇ ਸਰਕਾਰ ਨੂੰ 52-53 ਕਿੱਲੋ ਹੁੰਦੇ ਨੇ ਸਾਬਤ ਚੌਲ। ਉਹ ਬਹੁਤ ਅੱਛੀ ਰਿਕਵਰੀ ਆ। ਪਰੰਤੂ ਪਿੱਛੇ ਜਦੋਂ ਹੜ੍ਹ ਵੀ ਆਏ ਜਾਂ ਹੁਣ ਅੱਜ ਕੱਲ੍ਹ ਇੱਕ ਰੁਝਾਨ ਚੱਲ ਪਿਆ, ਖਾਸ ਕਰਕੇ ਜਿਹੜੀ ਆਪਣੀ ਸਾਈਲੇਜ ਮੱਕੀ ਬੀਜਦੇ ਹਾਂ ਚਾਰਾ ਪਾਉਣ ਲਈ, ਜਾਂ ਸਪਰਿੰਗ ਮੇਜ ਬੀਜਦੇ ਹਾਂ, ਉਹਦੇ ਕਾਰਨ ਕੀ ਹੁੰਦਾ ਵੀ ਤੁਹਾਡਾ ਕਿਸਾਨ ਵੀਰ ਕੀ ਕਰਦੇ ਨੇ, 126 ਵੈਰਾਈਟੀ ਹੈ ਜਾਂ ਹੋਰ ਘੱਟ ਸਮਾਂ ਲੈਣੀਆਂ ਵੈਰਾਈਟੀਆਂ ਨੇ, ਇਹਨਾਂ ਨੂੰ 15 ਜੁਲਾਈ, 20 ਜੁਲਾਈ, 25 ਜੁਲਾਈ ਤੱਕ ਵੀ ਗਾਂਹ ਲੇਟ ਲਾਉਂਦੇ ਨੇ। ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਝਾੜ ਘਟਦਾ ਸੀ। ਦੇਖਿਆ ਜਿਹੜਾ 25 ਜੁਲਾਈ ਨੂੰ ਲਾਇਆ ਸੀ ਝੋਨਾ, ਉਹ 'ਚ ਤਕਰੀਬਨ 30 ਕੁਇੰਟਲ ਝਾੜ ਆਇਆ ਇੱਕ ਕਿੱਲੇ ਦਾ। ਤੇ ਇਸੇ ਤਰ੍ਹਾਂ ਜਿਹੜਾ 5 ਅਗਸਤ ਨੂੰ ਲਾਇਆ ਸੀ, ਉਦੋਂ 28 ਕੁਇੰਟਲ ਆਇਆ, ਜਾਂ 15 ਅਗਸਤ ਨੂੰ ਲਾਇਆ, ਸਿਰਫ 24 ਕੁਇੰਟਲ ਆਇਆ। ਤੇ ਸਭ ਤੋਂ ਜਿਹੜਾ ਮੇਨ ਕਾਰਨ ਸੀ, ਉਦੋਂ ਨਮੀ ਦੀ ਮਾਤਰਾ ਆਪਣੇ ਵਾਤਾਵਰਨ 'ਚ ਬਹੁਤ ਜ਼ਿਆਦਾ ਹੁੰਦੀ ਆ। ਉਸ ਕਰਕੇ ਤਕਰੀਬਨ 27-28% ਨਮੀ ਦੀ ਮਾਤਰਾ ਉਦੋਂ ਹੁੰਦੀ ਆ, ਜਿਹੜੀ ਕਿ ਪਹਿਲਾਂ ਆਪਣੇ ਜਦੋਂ ਲਾਇਆ ਸੀ 25 ਜੂਨ ਤੋਂ 15 ਜੁਲਾਈ, ਉਹ ਤਕਰੀਬਨ 17 ਤੋਂ ਲੈ ਕੇ 20 ਕੁ ਦੇ ਪਰਸੈਂਟ ਦੇ ਦਰਮਿਆਨ ਸੀ।
ਤੇ ਇਸ ਤਰ੍ਹਾਂ ਕੁੱਲ ਚੌਲਾਂ ਦੀ ਮਾਤਰਾ, ਉਹ ਆਪਾਂ ਪਹਿਲਾਂ 60-61% ਦੀ ਗੱਲ ਕਰ ਰਹੇ ਸੀ, ਇੱਥੇ ਘਟ ਕੇ 56% ਰਹਿ ਗਈ, ਉਸ ਤੋਂ 52 ਰਹਿ ਗਈ, ਬਾਅਦ 'ਚ ਤਾਂ 37-38% ਤੇ ਰਹਿ ਗਈ। ਸੋ ਮੇਰੀ ਗੁਜ਼ਾਰਿਸ਼ ਆ ਵੀ ਆਪਾਂ ਕਿਸੇ ਕਿਸਮ ਨੂੰ ਦੋਸ਼ ਦੇਣਾ, ਚਾਹੇ ਉਹ 1509 ਦੀ ਗੱਲ ਚੱਲਦੀ ਆ, 26 ਦੀ ਚੱਲਦੀ ਆ, ਹੋਰ ਵੀ ਗੱਲ ਦਾ, ਉਹਦੇ ਤੇ ਜਿਹੜੇ ਲਵਾਈ ਦਾ ਸਮਾਂ ਉਹ ਬਹੁਤ ਮਹੱਤਵਪੂਰਨ ਹੈ, ਖਾਸ ਕਰਕੇ ਜਿਹੜਾ ਘੱਟ ਸਮਾਂ ਲੈਣੇ ਕਿਸਮਾਂ ਨੇ। ਆਪਾਂ 26 ਦੀ ਗੱਲ ਕਰਦੇ ਹਾਂ, 1509 ਦੀ ਗੱਲ ਕਰਦੇ ਹਾਂ ਬਾਸਮਤੀ ਦੀ, ਇਹਨਾਂ ਨੂੰ ਅਗੇਤਾ ਬੀਜੋਗੇ ਜਾਂ ਪਛੇਤਾ ਬੀਜੋਗੇ ਤੇ ਇਹਦੇ ਤੇ ਬਹੁਤ ਬੁਰਾ ਪ੍ਰਭਾਵ ਪਵੇਗਾ। ਉਹਦੀ ਜਿਹੜੀ ਮਿਲਿੰਗ ਕੁਆਲਿਟੀ ਆ, ਉਹਦੇ ਨਾਲ ਤੁਹਾਨੂੰ ਫਿਰ ਸਮੱਸਿਆਵਾਂ ਆਉਂਦੀਆਂ ਨੇ ਵੇਚਣ ਦੀਆਂ। ਵੈਰਾਈਟੀ ਦਾ ਕੋਈ ਕਸੂਰ ਨਹੀਂ ਹੁੰਦਾ, ਪਰੰਤੂ ਸਾਡਾ ਜਿਹੜਾ ਉਹਦਾ ਲਵਾਈ ਦਾ ਢੰਗ ਆ ਜਾਂ ਤਰੀਕ ਹੈ, ਉਹ ਪੱਕਣ ਦੇ ਸਮੇਂ ਜਿਹੜਾ ਨਮੀ ਦੀ ਮਾਤਰਾ ਹੈ ਜਾਂ ਉਦੋਂ ਤਾਪਮਾਨ 'ਚ ਕਿੰਨਾ, ਟੈਂਪਰੇਚਰ ਕਿੰਨਾ ਹੈ, ਉਹ ਬਹੁਤ ਮਹੱਤਵਪੂਰਨ ਹੈ। ਸੋ ਮੇਰੀ ਫੇਰ ਗੁਜ਼ਾਰਿਸ਼ ਕਿਸਾਨ ਵੀਰਾਂ ਨੂੰ ਇਹੀ ਆ, ਜਿਹੜੇ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਨਾ ਤਾਂ ਆਪਾਂ ਇਹਨਾਂ ਨੂੰ ਬੜਾ ਅਗੇਤਾ ਬੀਜਣਾ, ਜਿਵੇਂ ਪਹਿਲਾਂ ਗੱਲ ਕੀਤੀ ਆ, 25 ਜੂਨ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਲਵਾਈ ਨਹੀਂ ਕਰਨੀ। ਇਸੇ ਤਰ੍ਹਾਂ ਹੀ 15 ਜੁਲਾਈ ਤੋਂ ਬਾਅਦ ਇਹਨਾਂ ਦੀ ਟਰਾਂਸਪਲਾਂਟਿੰਗ ਨਹੀਂ ਕਰਨੀ। 15 ਜੂਨ ਸ਼ੁਰੂ 'ਚ ਤੇ 15 ਜੁਲਾਈ ਅਖੀਰ 'ਚ। ਇਦੋਂ ਅਗੇਤਾ ਨਾ ਬੀਜੋ ਤੇ ਇਦੋਂ ਪਛੇਤਾ ਨਾ ਬੀਜੀਏ, ਤਾਂ ਕਿ ਜਿਹੜੇ ਘੱਟ ਸਮਾਂ ਵਾਲੀਆਂ ਕਿਸਮਾਂ ਸਾਡੀ ਇਸ ਸਮੇਂ ਦੀ ਜ਼ਰੂਰਤ ਹੈ, ਉਸ ਜ਼ਰੂਰਤ ਦੇ ਮੱਦੇਨਜ਼ਰ ਆਪਾਂ ਮੇਰੇ ਸਾਰੇ ਕਿਸਾਨ ਵੀਰਾਂ ਨੂੰ ਗੁਜ਼ਾਰਿਸ਼ ਹੈ, ਜਿਹੜੇ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਉਹਨਾਂ ਨੂੰ ਨਾ ਤਾਂ ਆਪਾਂ ਜ਼ਿਆਦਾ ਅਗੇਤਾ ਬੀਜਣਾ, 15 ਜੂਨ ਤੋਂ ਪਹਿਲਾਂ ਬਿਲਕੁਲ ਨਹੀਂ ਲਾਉਣਾ। ਇਸੇ ਤਰ੍ਹਾਂ ਉਹਨਾਂ ਨੂੰ 15 ਜੁਲਾਈ ਤੋਂ ਬਾਅਦ ਟਰਾਂਸਪਲਾਂਟ ਜਾਂ ਪੁੱਟ ਕੇ ਨਹੀਂ ਲਾਉਣਾ, ਨਹੀਂ ਤਾਂ ਉਹਨਾਂ 'ਚ ਨਮੀ ਦੀ ਮਾਤਰਾ ਰਹੇਗੀ ਤੇ ਮੁੜ ਕੇ ਬਰੋਕਨ ਦੀ ਮੁਸ਼ਕਲ ਆਏਗੀ, ਉਦੋਂ ਫਿਰ ਆਪਾਂ ਨੂੰ ਮੰਡੀਕਰਨ ਦੀ ਸਮੱਸਿਆਵਾਂ ਆਉਣਗੀਆਂ। ਸੋ ਮੇਰੀ ਗੁਜ਼ਾਰਿਸ਼ ਆ, ਆਓ ਰਲ ਮਿਲ ਕੇ ਪੰਜਾਬ ਦੇ ਵਾਤਾਵਰਨ ਨੂੰ ਤੇ ਪੰਜਾਬ ਦੇ ਪਾਣੀ ਨੂੰ ਬਚਾਈਏ। ਮੇਰੀ ਫੇਰ ਤੁਹਾਨੂੰ ਸਾਰਿਆਂ ਨੂੰ ਇਹੀ ਭਰਵੀਂ ਅਪੀਲ ਆ। ਸਤਿ ਸ਼੍ਰੀ ਅਕਾਲ ਜੀ।